ਹਾਂਜੀ ਵੀਰ, ਜਿੰਨੇ ਵੀ ਕਬੂਤਰਬਾਜ਼ ਭਰਾ ਦੇਖ ਰਹੇ ਨੇ ਵੀਡੀਓ, ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਵੀਰੇ ਦਿਲੋਂ ਧੰਨਵਾਦ, ਜਿਹੜੇ ਜਿਹੜੇ ਕਬੂਤਰਬਾਜ਼ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਵੀ ਕਰਦੇ ਨੇ। ਤੁਹਾਡਾ ਬਹੁਤ ਬਹੁਤ ਵੀਰੇ ਦਿਲੋਂ ਧੰਨਵਾਦ, ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਮੇਰਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਵਾਲੀ ਵੀਡੀਓ ਜਿਹੜੀ ਸਕਰੀਨ ਦੇ ਉੱਤੇ ਚੱਲ ਰਹੀ ਆ, ਆਪਣੇ ਨਵੇਂ ਕਬੂਤਰਬਾਜ਼ ਵੀਰਾਂ ਦੀ ਡਿਮਾਂਡ ਦੇ ਉੱਤੇ ਆਪਾਂ ਅਪਲੋਡ ਕੀਤੀ ਆ। ਮੇਰੇ ਪਰਸਨਲ ਨੰਬਰ ਦੇ ਉੱਤੇ ਮੈਸੇਜ ਆ ਰਹੇ ਸੀਗੇ ਕਬੂਤਰਬਾਜ਼ ਭਰਾਵਾਂ ਦੇ ਬਈ ਰਿਕਵਰੀ ਵਾਲੇ ਕੈਪਸੂਲ ਦੱਸੋ ਜੀ ਕੋਈ, ਜਿਹੜੇ ਵਧੀਆ ਕੰਪਨੀ ਦੇ ਤੇ ਵਧੀਆ ਕੁਆਲਿਟੀ ਦੇ, ਜਿਨ੍ਹਾਂ ਦਾ ਵਧੀਆ ਰਿਜ਼ਲਟ ਹੋਵੇ, ਰਿਕਵਰੀ ਵਾਲੇ ਕੈਪਸੂਲ ਜਿਹੜੇ ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੌਜੂਦ ਨੇ। ਅੱਜ ਆਪਣੇ ਕਬੂਤਰਬਾਜ਼ ਵੀਰਾਂ ਦੀ ਡਿਮਾਂਡ ਦੇ ਉੱਤੇ ਆਹ ਮੈਂ ਵੀਡੀਓ ਅਪਲੋਡ ਕੀਤੀ ਆ। ਸਾਰੇ ਮੇਰੇ ਭਰਾ ਨੋਟ ਕਰ ਲਓ ਜਿਹੜੇ ਦੇਖ ਰਹੇ ਨੇ ਵੀਡੀਓ। ਇਹ ਜਿਹੜੇ ਕੈਪਸੂਲ ਸਕਰੀਨ ਦੇ ਉੱਤੇ ਚੱਲ ਰਹੇ ਨੇ, ਪ੍ਰੋਵਿੰਸ ਬ੍ਰਾਂਡ ਦਾ ਨਾਮ ਹੈ, ਕੰਪਨੀ ਦਾ ਨਾਮ ਪ੍ਰੋਵਿੰਸ ਰਿਕਵਰੀ ਕੈਪਸੂਲ। ਇਹ ਬਾਈ ਕਬੂਤਰ ਦੀ ਰਿਕਵਰੀ ਦੇ ਲਈ ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਇਲਾਜ ਆ ਆਹ ਜਿਹੜੇ ਆ ਕੈਪਸੂਲ ਨੇ। ਜਿਹੜੇ ਕਬੂਤਰਬਾਜ਼ ਵੀਰ ਨਵੇਂ ਖਿਡਾਰੀ ਦੂਸਰ ਛੱਡਣੀ ਚਾਹੁੰਦੇ ਨੇ, ਜਿਨ੍ਹਾਂ ਨੂੰ ਦੂਸਰ ਬਾਰੇ ਨਹੀਂ ਪਤਾ, ਉਹ ਨਵੇਂ ਕਬੂਤਰਬਾਜ਼ ਭਰਾ ਵੀ ਆਹ ਕੈਪਸੂਲ ਵਰਤ ਸਕਦੇ ਨੇ। ਜਿਹੜੇ ਅਣਜਾਣ ਨੇ ਬੰਦੇ, ਜਿਨ੍ਹਾਂ ਨੂੰ ਦੂਸਰ ਸਾਂਭਣ ਬਾਰੇ ਬਿਲਕੁਲ ਨੌਲੇਜ ਨਹੀਂ, ਆਹ ਵੀਰੇ ਜਿਹੜਾ ਪ੍ਰੋਵਿੰਸ ਕੰਪਨੀ ਦਾ ਕੈਪਸੂਲ ਆ ਨਾ ਰਿਕਵਰੀ ਵਾਲਾ, ਇਹ ਤੁਸੀਂ ਇੰਡੀਆ ਮੰਗਵਾਓ ਮੇਰੇ ਭਰਾ, ਇਹ ਕੈਪਸੂਲ ਵਰਤ ਕੇ ਦੇਖੋ, ਅਣਜਾਣ ਬੰਦਾ ਵੀ ਦੂਸਰ ਸਾਂਭ ਸਕਦਾ। ਜੇ ਤੁਹਾਡੇ ਕੋਲੇ ਇਹ ਪ੍ਰੋਵਿੰਸ ਕੰਪਨੀ ਵਾਲਾ ਕੈਪਸੂਲ ਮੌਜੂਦ ਆ ਨਾ, ਇਹਦਾ ਜਿਹੜਾ ਰਿਜ਼ਲਟ ਹੈ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਬਾਈ ਇਹ ਕੈਪਸੂਲ ਨੇ ਕੰਮ ਕਰਨਾ ਕਬੂਤਰ ਦੀ ਰਿਕਵਰੀ ਵਾਸਤੇ। ਅਣਜਾਣ ਬੰਦਾ ਵੀ ਦੂਸਰ ਸਾਂਭ ਸਕਦਾ ਕਬੂਤਰ। ਇਹ ਕੈਪਸੂਲ ਹੈ ਜਿਹੜਾ, ਇਹ ਦੂਸਰ ਲਈ ਵੀ ਵਰਤਿਆ ਜਾਂਦਾ। ਆਪਣੇ ਬਹੁਤ ਕਈ ਸਟਾਰ ਸਤਿਕਾਰਯੋਗ ਖਿਡਾਰੀ ਨੇ ਜਿਹੜੇ ਆਹ ਕੈਪਸੂਲ ਵਰਤਦੇ ਨੇ, ਜਿਹੜੇ ਦੂਸਰਾ ਜਾਂ ਤੀਸਰਾ ਛੱਡਦੇ ਨੇ ਨਾ ਆਪਣੇ ਭਰਾ, ਉਹ ਬਾਈ ਆਹ ਕੈਪਸੂਲ ਵਰਤਦੇ ਨੇ ਇਹ ਪ੍ਰੋਵਿੰਸ ਕੰਪਨੀ ਦਾ। ਅਣਜਾਣ ਬੰਦਾ ਵੀ ਦੂਸਰ ਸਾਂਭ ਸਕਦਾ ਜੇ ਤੁਹਾਡੇ ਕੋਲੇ ਆਹ ਕੈਪਸੂਲ ਮੌਜੂਦ ਹੈ ਇੰਡੀਆ।
ਇਹ ਜਿਹੜਾ ਕੈਪਸੂਲ ਹੈ, ਇਹ ਆਪਾਂ ਮੰਗਵਾਉਣਾ ਕਿੱਦਾਂ ਆਨਲਾਈਨ? ਆਹ ਸਕਰੀਨ ਦੇ ਉੱਤੇ ਇੱਕ ਨੀਲੇ ਰੰਗ ਦੇ ਸਟਿੱਕਰ ਲੱਗਿਆ ਹੋਇਆ ਨੀਲੇ ਰੰਗ ਦਾ, ਐਨੀਲਸ ਕੋਲੋਂਬਾ ਕੌਮ, ਜਿਹੜਾ ਡੱਬੇ ਦੇ ਉੱਤੇ ਨੀਲੇ ਰੰਗ ਦੇ ਅੱਖਰ ਲਿਖੇ ਹੋਏ ਨੇ, ਐਨੀਲਸ ਕੋਲੋਂਬਾ ਕੌਮ, ਇਹ ਇੱਕ ਸਾਈਟ ਦਾ ਨਾਮ ਹੈ। ਇਹ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਇਹ ਪ੍ਰੋਡਕਟ ਹੈ ਜਿਹੜਾ ਇਹ ਵੀਰੇ ਆਨਲਾਈਨ ਆਰਡਰ ਕਰ ਸਕਦੇ ਹੋ। ਐਨੀਲਸ ਕੋਲੋਂਬਾ ਕੌਮ, ਇਹ ਸਾਈਟ ਦੇ ਉੱਤੇ ਜਾ ਕੇ ਆ ਰਿਕਵਰੀ ਵਾਲੇ ਜਿਹੜੇ ਕੈਪਸੂਲ ਨੇ, ਇਹ ਪ੍ਰੋਡਕਟ ਹੈ ਜਿਹੜਾ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ। ਮੇਰੇ ਭਰਾ, ਕਈ ਕਬੂਤਰਬਾਜ਼ ਵੀਰ ਫੋਨ ਕਰੀ ਜਾਂਦੇ ਨੇ ਵੀ ਸਾਨੂੰ ਪਤਾ ਨਹੀਂ ਲੱਗਦਾ ਪ੍ਰੋਡਕਟ ਕਿੱਦਾਂ ਮੰਗਾਈਏ। ਆ ਵੀਰੇ, ਆਪਾਂ ਅੱਜ ਸਕਰੀਨ ਦੇ ਉੱਤੇ ਨੀਲੇ ਅੱਖਰਾਂ ਦੇ ਵਿੱਚ ਸਾਈਟ ਦਾ ਨਾਮ ਲਿਖਤਾ, ਐਨੀਲਸ ਕੋਲੋਂਬਾ ਕੌਮ। ਗੂਗਲ ਦੇ ਉੱਤੇ ਜਾ ਕੇ ਰਿਸਰਚ ਮਾਰੋ, ਇਹ ਸਾਈਟ ਦੇ ਉੱਤੇ ਜਾ ਕੇ ਤੁਹਾਨੂੰ ਇਹ ਰਿਕਵਰੀ ਵਾਲੇ ਕੈਪਸੂਲ ਵੀਰੇ ਮਿਲ ਜਾਣੇ ਨੇ। ਇਹ ਬਾਈ ਜਿਹੜਾ ਕੈਪਸੂਲ ਹੈ, ਇਹ ਤੁਸੀਂ ਉੱਤਰ ਕੇ ਆਏ ਕਬੂਤਰ ਨੂੰ ਜੇ ਤਾਂ ਦੂਸਰ ਛੱਡਣਾ, ਬਦਾਮਾਂ ਤੋਂ ਪਹਿਲਾਂ ਇਹ ਕੈਪਸੂਲ ਦਸ ਐਮ ਐਲ ਪਾਣੀ ਨਾਲ ਦੇਣਾ। ਜੇ ਆਪਣਾ ਕਬੂਤਰ ਘਰੇ ਵੱਧ ਜ਼ੋਰ ਲਾ ਕੇ ਆਉਂਦਾ ਘੇਰਿਆਂ ਵਾਲੇ ਦਿਨ, ਉੱਦਣ ਵੀ ਤੁਸੀਂ ਇਹ ਕੈਪਸੂਲ ਕਬੂਤਰ ਨੂੰ ਦੇ ਸਕਦੇ ਹੋ ਦਸ ਐਮ ਐਲ ਪਾਣੀ ਨਾਲ। ਦੂਸਰ ਲਈ ਵੀ ਵਰਤਿਆ ਜਾਂਦਾ, ਜਿਹੜਾ ਕਬੂਤਰ ਘਰੇ ਜ਼ਿਆਦਾ ਜ਼ੋਰ ਲਾ ਕੇ ਆਉਂਦਾ ਉਹਦੇ ਲਈ ਵੀ ਬਾਈ ਵਰਤਿਆ ਜਾਂਦਾ। ਇਹ ਕੈਪਸੂਲ ਦੇਣ ਤੋਂ ਇੱਕ ਘੰਟਾ ਮਗਰੋਂ ਤੁਹਾਡਾ ਕਬੂਤਰ ਜਿਹੜਾ ਬਾਡੀ ਦਾ weight ਹੈ ਆਪਣਾ ਪੂਰਾ ਕਰ ਲੂ। ਇੱਕ ਘੰਟੇ ਦੇ ਵਿੱਚ ਵਿੱਚ ਤੁਹਾਡਾ ਕਬੂਤਰ ਹੈ ਜਿਹੜਾ ਬਾਈ ਬਾਡੀ ਦਾ ਜਿੰਨਾ ਉਹਦਾ weight ਘਟਿਆ ਹੋਇਆ, ਇੱਕ ਘੰਟੇ ਦੇ ਵਿੱਚ ਵਿੱਚ ਕਬੂਤਰ ਬਾਡੀ weight ਪੂਰਾ ਕਰ ਲੂਗਾ ਆਪਣਾ ਆਹ ਰਿਕਵਰੀ ਵਾਲਾ ਕੈਪਸੂਲ ਦਿੱਤੇ ਤੋਂ ਮਗਰੋਂ। ਇਹ ਬਾਈ ਜਿਹੜੇ ਕਬੂਤਰ ਉੜ ਕੇ ਆਉਂਦੇ ਨੇ, ਆਪਣੇ ਸਰੀਰ ਦੇ ਜਿੰਨੇ ਉਹਨਾਂ ਦੇ ਸੈੱਲ ਨੇ ਸਰੀਰ ਦੇ, ਉਹਨਾਂ ਦੇ ਵਿੱਚੋਂ ਊਰਜਾ ਖਤਮ ਹੋ ਜਾਂਦੀ ਆ ਕਬੂਤਰਾਂ ਦੀ। ਜਿਹੜੇ ਕਬੂਤਰ ਦੇ ਸਰੀਰ ਦੇ ਸੈੱਲ ਹੁੰਦੇ ਨੇ ਨਾ, ਉਹ ਕੰਮ ਕਰਦੇ ਨੇ, ਮਾਸਪੇਸ਼ੀਆਂ ਕਬੂਤਰ ਦੀਆਂ, ਜਦੋਂ ਕਬੂਤਰ ਉੱਡਦਾ ਉਹਨਾਂ ਦਾ ਜ਼ੋਰ ਲੱਗਦਾ ਮਾਸਪੇਸ਼ੀਆਂ ਦਾ, ਸਰੀਰ ਦੇ ਜਿਹੜੇ ਸੈੱਲ ਨੇ, ਕਬੂਤਰ ਦੀ ਊਰਜਾ ਹੁੰਦੀ ਆ ਸਰੀਰ 'ਚ ਜਿਹੜੀ ਖਤਮ ਹੋ ਜਾਂਦੀ ਆ ਕਬੂਤਰ ਦੀ ਉੜਦੇ ਦੀ। ਇਹ ਰਿਕਵਰੀ ਵਾਲਾ ਕੈਪਸੂਲ ਇੱਕ ਘੰਟੇ ਦੇ ਵਿੱਚ ਵਿੱਚ ਉਹ ਸਾਰੇ ਵੀਰੇ ਗੁਣ ਨੇ ਜਿਹੜੇ ਕਬੂਤਰ ਆਪਦੇ ਗਵਾ ਕੇ ਆਉਂਦਾ, ਇਹ ਉਹ ਸਾਰੇ ਕਬੂਤਰ ਦੇ ਘਾਟ ਵਾਧ ਪੂਰੀ ਕਰ ਦਿੰਦਾ ਹੈ ਕੈਪਸੂਲ। ਇਹ ਬਣਿਆ ਹੀ ਸਿਰਫ ਰਿਕਵਰੀ ਵਾਸਤੇ ਹੋਇਆ। ਪ੍ਰੋਵਿੰਸ ਬ੍ਰਾਂਡ ਦਾ ਨਾਮ ਹੈ, ਐਨੀਲਸ ਕੋਲੋਂਬਾ ਕੌਮ। ਇਹ ਸਾਈਟ ਦੇ ਉੱਤੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ।
ਜਿਹੜੇ ਕਬੂਤਰਬਾਜ਼ ਵੀਰ ਫੋਨ ਦੇ ਉੱਤੇ ਮੈਸੇਜ ਕਰਦੇ ਸੀਗੇ ਪਰਸਨਲ ਨੰਬਰ ਦੇ ਉੱਤੇ, ਇਹ ਬਾਈ ਸਾਰੇ ਵੀਰ ਆਹ ਵੀਡੀਓ ਮੇਰੀ ਜ਼ਰੂਰ ਦੇਖ ਲਿਓ। ਇਹ ਰਿਕਵਰੀ ਵਾਲਾ ਕੈਪਸੂਲ ਹੈ ਮੇਰਾ ਭਰਾ। ਕਹਿਰ ਜਿਹੜਾ ਕਬੂਤਰ ਘੇਰਿਆਂ ਵਾਲੇ ਦਿਨ ਵੱਧ ਜ਼ੋਰ ਲਾ ਕੇ ਆ ਗਿਆ, ਉਹਨੂੰ ਵੀ ਬਾਈ ਦਿਓ। ਜੇ ਕਬੂਤਰ ਦੂਸਰ ਸਾਂਭਣਾ, ਦੂਸਰ ਨੂੰ ਵੀ ਦਿਓ। ਅਣਜਾਣ ਬੰਦਾ ਵੀ ਦੂਸਰ ਸਾਂਭ ਸਕਦਾ। ਜੇ ਤੁਹਾਡੇ ਕੋਲੇ ਆਹ ਕੈਪਸੂਲ ਮੌਜੂਦ ਆ ਨਾ ਇੰਡੀਆ, ਅਣਜਾਣ ਬੰਦਾ ਉਹ ਵੀ ਦੂਸਰ ਮੋੜ ਸਕਦਾ। ਇਹ ਕੈਪਸੂਲ ਹੋਣਾ ਬਹੁਤ ਜ਼ਰੂਰੀ ਆ ਤੁਹਾਡੇ ਕੋਲ। ਤੁਸੀਂ ਆਨਲਾਈਨ ਐਨੀਲੈਸ ਕੋਲੰਬਾ ਕੌਮ ਐਪ ਦੇ ਉੱਤੇ ਜਾ ਕੇ ਇੱਥੇ ਆਨਲਾਈਨ ਮੰਗਵਾ ਸਕਦੇ ਹੋ ਅਤੇ ਬਾਏ ਹੈਂਡ ਇੰਡੀਆ ਭੇਜੋ ਇਹ ਪ੍ਰੋਜੈਕਟ ਲੈ ਕੇ ਆਪਣੇ ਯਾਰਾਂ ਦੋਸਤਾਂ ਨੂੰ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਪੱਕਾ ਰਿਜ਼ਲਟ ਹੈ ਇਸ ਕੈਪਸੂਲ ਦਾ। ਅਤੇ ਮੇਰੇ ਭਰਾ, ਬਾਕੀ ਜਿੰਨੇ ਤੁਸੀਂ ਭਰਾ ਨਾਲ ਜੁੜੇ ਹੋਏ ਹੋ ਚੈਨਲ ਦੇ, ਤੁਹਾਡਾ ਸਾਰਿਆਂ ਦਾ ਵੀਰੇ ਦਿਲੋਂ ਸਤਿਕਾਰ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਰਿਆਂ ਦਾ। ਬਾਕੀ ਥੋੜ੍ਹੀ ਜਿਹੀ ਸਿਹਤ ਖਰਾਬ ਹੈ, ਜ਼ੁਕਾਮ ਹੋਇਆ ਵਾ ਵੀਰੇ, ਆਵਾਜ਼ ਹੈ ਜਿਹੜੀ ਪੂਰੀ ਕਲੀਅਰ ਨਹੀਂ ਆ ਰਹੀ, ਸਾਫ਼ ਨਹੀਂ ਆ ਰਹੀ, ਤਾਂ ਮੇਰਾ ਭਰਾ ਆਪ ਹੀ ਹੈਂਡਲ ਕਰ ਲਿਓ ਸਾਰੇ, ਕਿਉਂਕਿ ਜਿਹੜੀ ਮੇਰੀ ਆਵਾਜ਼ ਹੈ ਜ਼ੁਕਾਮ ਹੋਣ ਕਰਕੇ ਆਵਾਜ਼ ਪੂਰੀ ਸਾਫ਼ ਨਹੀਂ ਵੀਰੇ ਆ ਰਹੀ। ਮੇਰੇ ਭਰਾ ਆਪ ਹੀ ਤੁਸੀਂ ਹੈਂਡਲ ਕਰ ਲਿਓ ਜਿਹੜੇ ਦੇਖ ਰਹੇ ਨੇ ਮੇਰੇ ਕਬੂਤਰਬਾਜ਼ ਵੀਰ। ਬਾਕੀ ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਅਤੇ ਮੇਰੀ ਪਾਈ ਹੋਈ ਵੀਡੀਓ ਦੇਖਦੇ ਨੇ, ਲਾਈਕ ਵੀ ਕਰਦੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਵੀਰੇ ਧੰਨਵਾਦ ਹੈ। ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਸਾਰਿਆਂ ਦਾ, ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਨੇ ਅਤੇ ਮੇਰੀ ਪਾਈ ਹੋਈ ਹਰੇਕ ਵੀਡੀਓ ਦੇਖਦੇ ਨੇ ਅਤੇ ਲਾਈਕ ਅਤੇ ਸ਼ੇਅਰ ਵੀ ਕਰਦੇ ਨੇ। ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਸਤਿਕਾਰ ਮੇਰ ਕਰਦਾ, ਦਿਲੋਂ ਸਤਿਕਾਰ ਹੈ ਉਹਨਾਂ ਭਰਾਵਾਂ ਦਾ ਵੀ ਜਿਹੜੇ ਚੈਨਲ ਦੇ ਨਾਲ ਜੁੜੇ ਹੋਏ ਨੇ ਮੇਰੇ ਵੀਰ। ਬਾਕੀ ਨੋਟ ਕਰ ਲਓ ਆਹ ਰਿਕਵਰੀ ਵਾਲਾ ਕੈਪਸੂਲ ਮੇਰੇ ਵੀਰ, ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਕੈਪਸੂਲ ਮਿਲਦੇ ਨੇ ਨਾ ਰਿਕਵਰੀ ਵਾਲੇ, ਆਪਾਂ ਵੱਡੇ ਵੱਡੇ ਕਬੂਤਰਬਾਜ਼ਾਂ ਦੇ ਮੂੰਹੋਂ ਇਹ ਗੱਲ ਸੁਣੀ ਆ ਵੀ ਬਾਹਰਲੀ ਕੰਟਰੀ ਦੇ ਵਿੱਚੋਂ ਰਿਕਵਰੀ ਵਾਲੇ ਕੈਪਸੂਲ ਮਿਲਦੇ ਨੇ। ਆਹੀ ਚੀਜ਼ਾਂ ਨੇ ਵੀਰੇ ਉਹ, ਉੱਨੀ ਇੱਕੀ ਦਾ ਹੀ ਫਰਕ ਹੁੰਦਾ, ਉੱਨੀ ਅਤੇ ਇੱਕੀ ਦਾ ਹੀ ਫਰਕ ਹੁੰਦਾ। ਆਹੀ ਪ੍ਰੋਡਕਟ ਨੇ ਬਾਹਰਲੇ ਜਿਹੜੇ ਮੈਂ ਮੇਰੇ ਵਾਲੇ ਚੈਨਲ ਦੇ ਉੱਤੇ ਪਾ ਰਿਹਾ। ਜੇ ਕੋਈ ਕਬੂਤਰਬਾਜ਼ ਵੀਰ ਕਿਸੇ ਹੋਰ ਕੰਪਨੀ ਦਾ ਪ੍ਰੋਡਕਟ ਲੈ ਕੇ ਆਇਆ ਇੰਡੀਆ, ਇਹ ਕੋਈ ਐਂ ਨਾ ਸੋਚਿਓ, ਉੱਨੀ ਅਤੇ ਇੱਕੀ ਦਾ ਹੀ ਫਰਕ ਹੁੰਦਾ। ਜਿਹੜਾ ਪ੍ਰੋਡਕਟ ਮੈਂ ਪਾ ਰਿਹਾ ਜਾਂ ਕੋਈ ਹੋਰ ਕਬੂਤਰਬਾਜ਼ ਲੈ ਕੇ ਆਇਆ ਇੰਡੀਆ ਬਾਹਰੋਂ ਪ੍ਰੋਡਕਟ, ਇਹਨਾਂ ਦਾ ਉੱਨੀ ਅਤੇ ਇੱਕੀ ਦਾ ਹੀ ਫਰਕ ਹੈ ਪ੍ਰੋਡਕਟਾਂ ਦਾ। ਜਿਹੜੇ ਪ੍ਰੋਡਕਟ ਆਪਣੇ ਚੈਨਲ ਦੇ ਉੱਤੇ ਮੈਂ ਅਪਲੋਡ ਕਰੇ ਹੋਏ ਨੇ, ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਪ੍ਰੋਡਕਟ ਨੇ ਉਹ।
ਜਿਹੜੇ ਕਬੂਤਰਬਾਜੀ ਦੇ ਵਿੱਚ ਕੰਮ ਕਰਨਗੇ ਹੀ ਕਰਨਗੇ ਬਾਈ, ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਕਬੂਤਰ ਨੂੰ ਸੱਟ ਮਾਰਨਗੇ ਹੀ ਮਾਰਨਗੇ ਜਿਹੜੇ ਪ੍ਰੋਡਕਟ ਮੈਂ ਅਪਲੋਡ ਕਰ ਰਿਹਾ। ਤਾਂ ਮੇਰਾ ਵੀਰ, ਅੱਜ ਵਾਲੀ ਜਿਹੜੀ ਵੀਡੀਓ ਹੈ, ਰਿਕਵਰੀ ਵਾਲੇ ਕੈਪਸੂਲ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੌਜੂਦ ਨੇ, ਉਹਨਾਂ ਕੈਪਸੂਲਾਂ ਦੇ ਵਿੱਚੋਂ ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਕੈਪਸੂਲਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਪ੍ਰੋਵਿੰਸ ਰਿਕਵਰੀ ਕੈਪਸੂਲ ਦਾ। ਇਹ ਬਾਈ ਜ਼ਰੂਰ ਵਰਤ ਕੇ ਦੇਖਿਓ, ਇੱਕ ਘੰਟੇ ਦੇ ਵਿੱਚ ਤੁਹਾਡਾ ਕਬੂਤਰ ਆ ਜਿਹੜਾ ਬਾਡੀ ਦਾ weight ਪੂਰਾ ਕਰ ਲੂ ਤੇ ਦੂਜੇ ਦਿਨ ਉੜਨ ਲਈ ਨੌ ਬਰ ਨੌ ਤੁਹਾਡਾ ਕਬੂਤਰ ਹੋ ਜੂ। ਘੰਟੇ ਦੇ ਵਿੱਚ ਵਿੱਚ, ਇੱਕ ਘੰਟੇ ਦੇ ਵਿੱਚ ਵਿੱਚ ਕਬੂਤਰ ਬਾਡੀ weight ਬਣਾ ਲੈਂਦਾ ਆਪਣਾ। ਬਹੁਤ ਤਕੜਾ ਰਿਜ਼ਲਟ ਹੈ ਕੈਪਸੂਲ ਦਾ। ਬਾਕੀ ਮੇਰਾ ਭਰਾ, ਵੀਡੀਓ ਨੂੰ ਜਿਹੜੇ ਵੀਰ ਦੇਖ ਰਹੇ ਨੇ, ਬਹੁਤ ਬਹੁਤ ਧੰਨਵਾਦ ਜਿਹੜੇ ਚੈਨਲ ਦੇ ਨਾਲ ਜੁੜੇ ਹੋਏ ਨੇ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।